ਇੱਕ ਪੱਟ ਲਿਆ ਰਕਾਨੇ ਮੁੰਡਾ ਤੇਰੀਆਂ ਯਾਦਾਂ ਨੇ, ਦੂਜਾ ਤੇਰੇ Mohali Shehar ਨੇ। ਇੱਕ ਪੱਟ ਲਿਆ ਰਕਾਨੇ ਮੈਨੂੰ ਤੇਰੀਆਂ ਯਾਦਾਂ ਨੇ, ਦੂਜਾ ਤੇਰੇ Mohali Shehar ਨੇ, ਤੇਰੇ Mohali Shehar ਨੇ। 2017 ਦੇ ਵਿੱਚ ਮੇਰੇ ਫਾਦਰ ਸਾਹਿਬ ਜੀ ਦੀ ਡੈਥ ਹੋ ਗਈ ਸੀ ਕਿਸੇ ਬਿਮਾਰੀ ਕਾਰਨ।
ਹੂੰ
ਉਹਨਾਂ ਦਾ ਹੀ ਸੁਪਨਾ ਸੀ ਕਿ ਮੈਂ ਇੱਕ ਕਾਬਿਲ ਵਧੀਆ ਕਲਾਕਾਰ ਬਣਾਂ ਤੇ ਮੈਂ ਉਸੇ ਸੁਪਨੇ ਨੂੰ ਲੈ ਕੇ ਚੱਲਾ ਹੋਇਆ।
ਹੂੰ
ਕਦੀ ਆ ਤਤੜੀ ਦੇ ਵੇੜੇ ਮਾਹੀ ਮੈਂ ਤੈਨੂੰ ਯਾਦ ਕਰਾਂ, ਯਾਦ ਕਰਾਂ, ਚਰਖੇ ਦੇ ਹਰ ਹਰ ਗੇੜੇ। ਹੋ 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 ਜੱਟ ਚੜ੍ਹਦੇ ਮਿਰਜ਼ੇ ਖਾਨ ਨੂੰ ਵੱਡੀ ਭਾਬੀ ਲੈਂਦੀ ਤੰਮ, ਵੇ ਮੈਂ ਕਦੇ ਨਾ ਦਿਓਰ ਵੰਗਾਰਿਆ, ਜੱਟਾ ਕਦੇ ਨਾ ਆਇਓ ਕੰਮ, ਵੇ ਮੈਂ ਕਦੇ ਨਾ ਦਿਓਰ ਵੰਗਾਰਿਆ, ਵੰਗਾਰਿਆ, ਜੱਟਾ ਕਦੇ ਨਾ ਆਇਓ ਕੰਮ ਵੇ। ਹਾ ਏ ਹਾ ਏ ਹਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ Lakhwinder Sra ਤੇ ਅੱਜ ਤੁਹਾਡੇ ਲਈ ਨਾ ਇੱਕ ਬੜੀ ਵੱਖਰੀ ਤੇ ਬੜੀ ਸੋਹਣੀ ਜਿਹੀ ਇੰਟਰਵਿਊ ਲੈ ਕੇ ਆਏ ਆ। ਅੱਜ ਤੁਹਾਨੂੰ ਇੱਕ ਛੋਟੇ ਵੀਰ ਨਾਲ ਮਿਲਾਉਣਾ ਹੈਗਾ ਜਿਹਦਾ ਨਾਮ ਹੈ ਸ਼ਾਨ ਦਿਲਰਾਜ, ਤੇ ਇਹ ਤੁਹਾਡਾ ਛੋਟਾ ਵੀਰ ਬਹੁਤ ਸੋਹਣਾ ਗਾਉਂਦਾ ਹੈਗਾ ਤੇ ਵਾਇਸ ਆਫ ਪੰਜਾਬ ਛੋਟਾ ਚੈਂਪ ਸੀਜ਼ਨ 9 ਦਾ ਰਨਰ ਅਪ ਰਿਹਾ ਤੇ ਇਹੋ ਜਿਹੀ ਗਾਇਕੀ ਉੱਥੇ ਦਿਖਾਈ ਹੈ ਕਿ ਇੱਕ ਵਾਰ ਜਦੋਂ ਇਹ ਗਾ ਰਿਹਾ ਸੀਗਾ ਚਰਖੇ ਦੀ ਹਰ ਹਰ ਗਾਣਾ ਗਾ ਰਿਹਾ ਸੀਗਾ ਤਾਂ ਉਦੋਂ ਸਾਰੇ ਮਿਊਜ਼ੀਸ਼ੀਅਨ ਸਟੇਜ ਤੇ ਆ ਗਏ ਸੀਗੇ ਥਾਪੀ ਦੇਣ ਦੇ ਲਈ। ਸੋ ਸ਼ਾਨ ਦਿਲਰਾਜ ਦੇ ਨਾਲ ਗੱਲਬਾਤ ਕਰਦੇ ਤੇ ਨਾਲੇ ਤੁਹਾਨੂੰ ਉਹ ਤੋਂ ਕੁਝ ਗਾਣੇ ਵੀ ਸੁਣਾਉਣੇ ਆ। ਕੀ ਹਾਲ ਹੈ ਛੋਟੇ ਵੀਰ?
ਠੀਕ ਹੈ ਜੀ, ਵਧੀਆ। ਤੁਸੀਂ ਦੱਸੋ ਕੀ ਹਾਲ ਹੈ?
ਬਸ ਠੀਕ ਠਾਕ। ਤੇ ਕਿਹੜਾ ਗਾਣਾ ਸੀਗਾ ਜਦੋਂ ਸਾਰੇ ਮਿਊਜ਼ੀਸ਼ੀਅਨ ਸਟੇਜ ਤੇ ਆ ਗਏ ਸੀਗੇ?
ਉਹ ਚਰਖੇ ਦੇ ਹਰ ਹਰ ਗੇੜੇ ਗਾਣਾ ਸੀਗਾ ਜੀ, ਉਸਤਾਦ ਨੁਸਰਤ ਫਤਿਹ ਅਲੀ ਖਾਨ ਸਾਹਿਬ ਜੀ ਦਾ।
ਅੱਛਾ, ਵੈਸੇ ਨੁਸਰਤ ਫਤਿਹ ਅਲੀ ਖਾਨ ਹਨਾ ਬਹੁਤ ਵੱਡੇ ਫਨਕਾਰ ਹੋਏ ਆ, ਉਹਨਾਂ ਦਾ ਗਾਣਾ ਗਾਉਣਾ ਨਿਭਾਉਣਾ ਬਹੁਤ ਮੁਸ਼ਕਿਲ ਹੈ ਹਨਾ, ਤੇ ਤੁਸੀਂ ਉਹ ਸਟੇਜ ਤੇ ਗਾਇਆ ਤੇ ਮਿਊਜ਼ੀਸ਼ੀਅਨ ਆ ਗਏ, ਬਹੁਤ ਵੱਡੀ ਗੱਲ ਹੈ ਹਨਾ।
ਹਾਂਜੀ ਹਾਂਜੀ
ਤੇ ਕੀ ਉਹ ਬੋਲ ਸੁਣਾਓਗੇ ਉਹਦੇ?
ਹਾਂਜੀ ਹਾਂਜੀ, ਜ਼ਰੂਰ। ਚਰਖੇ ਦੇ ਹਰ ਹਰ ਗੇੜੇ ਮਾਹੀ ਮੈਂ ਤੈਨੂੰ, ਮਾਹੀ ਮੈਂ ਤੈਨੂੰ ਯਾਦ ਕਰਾਂ, ਚਰਖੇ ਦੇ ਹਰ ਹਰ ਗੇੜੇ। ਕਦੀ ਆ ਤਤੜੀ ਦੇ ਵੇੜੇ ਮਾਹੀ ਮੈਂ ਤੈਨੂੰ ਯਾਦ ਕਰਾਂ, ਯਾਦ ਕਰਾਂ, ਚਰਖੇ ਦੇ ਹਰ ਹਰ ਗੇੜੇ।
ਬਹੁਤ ਖੂਬ ਗਾਇਆ ਸ਼ਾਨ। ਤੇ ਨੁਸਰਤ ਫਤਿਹ ਅਲੀ ਖਾਨ ਹਨਾ ਨਾਮ ਬਹੁਤ ਵੱਡਾ ਤੇ ਉਹਨਾਂ ਦਾ ਗਾਣਾ ਗਾਉਣਾ ਨਿਭਾਉਣਾ ਬਹੁਤ ਵੱਡੀ ਗੱਲ ਹੈ। ਤੇ ਕਿਹੜੇ ਜਿਹੜਾ ਸੀਗਾ reality show Voice of Punjab ਛੋਟਾ ਚੈਂਪ ਹੈ ਨਾ, ਉਹਦੇ ਫਸਟ ਰਨਰ ਅਪ ਰਹੇ ਹੋ ਨਾ ਤੁਸੀਂ, ਤੇ ਕੀ ਮਾਹੌਲ ਰਿਹਾ ਉੱਥੋਂ ਦਾ?
ਹਾਂਜੀ, ਸੀਜ਼ਨ 9। ਹਾਂਜੀ, ਉੱਥੇ ਬਹੁਤ ਹੀ ਵਧੀਆ ਮਾਹੌਲ ਸੀਗਾ ਜੀ, ਸਿੰਗਿੰਗ ਵਾਲਾ ਮਾਹੌਲ ਸੀ ਉੱਥੇ।
ਹੂੰ ਹੂੰ
ਉੱਥੋਂ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ। ਉੱਥੇ ਬੜੇ ਹੀ ਕਾਬਿਲ ਮਿਊਜ਼ੀਸ਼ੀਅਨ ਸੀਗੇ ਅਤੇ ਮੈਨੂੰ ਮੈਂਟੋਰ ਮਿਲੇ ਸੀ ਵਿਵੇਕ ਮਹਾਜਨ ਜੀ, ਅਤੇ ਸਾਰੇ ਜੱਜਿਸ ਨੇ ਬਹੁਤ ਕੋਆਪਰੇਟ ਕੀਤਾ, ਬੜੇ ਹੀ ਆਰਟਿਸਟ ਲੋਕ ਜੱਜਿਸ ਸੀਗੇ।
ਤੇ ਸ਼ਾਨ, ਬਠਿੰਡਾ ਸ਼ਹਿਰ ਦੇ ਰਹਿਣ ਵਾਲੇ ਹੋ ਨਾ ਤੁਸੀਂ, ਤਾਂ ਮੈਂ ਕਹਿ ਸਕਦਾ ਕਿ ਬਠਿੰਡੇ ਦੀ ਸ਼ਾਨ ਹੈ ਇਸ ਵਕਤ ਹੈ ਨਾ ਤੁਹਾਨੂੰ, ਕਿਉਂਕਿ ਹਜੇ ਉਮਰ ਬਹੁਤ ਥੋੜ੍ਹੀ, ਕਿੰਨੀ ਉਮਰ ਹੈ?
ਹਾਂਜੀ ਹਾਂਜੀ ਹਾਂਜੀ। ਮੇਰੀ 14 ਸਾਲ ਦੀ ਉਮਰ, 14।
14 ਸਾਲ ਉਮਰ ਹੈ। ਸੋ ਹਜੇ ਤਾਂ ਸ਼ੁਰੂਆਤ ਹੀ ਹੋਈ ਹੈ ਹਨਾ, ਤੇ ਸ਼ੁਰੂਆਤ ਦੇ ਵਿੱਚ ਹੀ ਮੈਂ ਕਹਿੰਦਾ ਮੁੰਡੇ ਨੇ ਧਮਾਲਾ ਪਾ ਰੱਖੀ ਹੈ ਹਨਾ, ਤੇ ਐਡੇ ਵੱਡੇ ਰਿਐਲਿਟੀ ਸ਼ੋਅ ਦੇ ਵਿੱਚ ਜਾਣਾ ਜਿੱਥੇ ਕਿ ਆਲ ਪੰਜਾਬ ਤੋਂ ਬੱਚੇ ਆਉਂਦੇ ਹਨ, ਉਹਨਾਂ ਦੇ ਵਿੱਚ ਪਾਰਟੀਸਪੇਟ ਕਰਨਾ, ਉੱਥੇ ਫਾਈਟ ਕਰਨੀ, ਸੋ ਬਹੁਤ ਵੱਡੀ ਗੱਲ ਹੋ ਜਾਂਦੀ ਹੈ। ਸ਼ਾਨ, ਉਮਰ ਤਾਂ ਵੈਸੇ ਬਹੁਤ ਥੋੜ੍ਹੀ ਹੈ ਤੁਹਾਡੀ ਹੈ ਨਾ, 14 ਕੁ ਸਾਲ ਉਮਰ ਆ, ਹਜੇ ਬਹੁਤ ਲੰਮੇ ਪੈਂਡੇ ਤੈਅ ਕਰਨੇ, ਪਰ ਇਹਦੀ ਸ਼ੁਰੂਆਤ ਕਿਵੇਂ ਹੋਈ ਹੈ ਗਾਇਕੀ ਦੀ, ਕਿੱਥੋਂ, ਕਿਉਂਕਿ ਛੋਟੀ ਜਿਹੀ ਉਮਰ ਦੇ ਵਿੱਚ ਕਿੱਥੋਂ ਇਹ ਸੋਚ ਲੈ ਕੇ ਮੈਂ ਗਾਇਕ ਬਣਨਾ?
ਜਿਹੜਾ ਮਿਊਜ਼ਿਕ ਹੈ ਜੀ, ਉਹ ਮੇਰਾ ਸਾਰਾ ਫੈਮਿਲੀ 'ਚ ਹੀ ਹੈ। ਮੈਨੂੰ ਮੇਰੇ ਦਾਦਾ ਜੀ ਵੀ ਗਾਉਣ ਦਾ ਸ਼ੌਂਕ ਰੱਖਦੇ ਸੀ ਅਤੇ ਮੇਰੇ ਫਾਦਰ ਸਾਹਿਬ ਵੀ ਪੈਡ ਪਲੇਅਰ ਸੀਗੇ, ਗਾਉਂਦੇ ਵੀ ਬਹੁਤ ਅੱਛਾ ਸੀ, ਅਤੇ ਮੇਰੇ ਚਾਚਾ ਜੀ ਵੀ ਸਿੰਗਰ ਹੈਗੇ, ਮੇਰੇ ਉਸਤਾਦ ਵੀ ਉਹੀ ਨੇ।
ਅੱਛਾ। ਹੂੰ। ਅੱਛਾ।
ਅਤੇ 2017 ਦੇ ਵਿੱਚ ਮੇਰੇ ਫਾਦਰ ਸਾਹਿਬ ਜੀ ਦੀ ਡੈਥ ਹੋ ਗਈ ਸੀ ਕਿਸੇ ਬਿਮਾਰੀ ਕਾਰਨ।
ਹੂੰ
ਉਹਨਾਂ ਦਾ ਹੀ ਸੁਪਨਾ ਸੀ ਕਿ ਮੈਂ ਇੱਕ ਕਾਬਿਲ ਵਧੀਆ ਕਲਾਕਾਰ ਬਣਾ, ਅਤੇ ਮੈਂ ਉਸੇ ਸੁਪਨੇ ਨੂੰ ਲੈ ਕੇ ਚੱਲਾ ਹੋਇਆ।
ਹੂੰ ਹੂੰ
ਮੈਂ ਛੋਟਾ ਹੁੰਦਾ ਜਾਂਦਾ ਹੁੰਦਾ ਸੀ ਉਹਨਾਂ ਨਾਲ, ਕਈ ਵਾਰ ਸ਼ੋਜ਼ 'ਤੇ ਚਲਾ ਜਾਂਦਾ ਨਾਲ, ਮੈਂ ਦੇਖਦਾ ਕਿ ਕੋਈ ਸਿੰਗਰ ਗਾ ਰਿਹਾ, ਉਹਨੂੰ ਕਿਸ ਤਰ੍ਹਾਂ ਲੋਕ ਇੱਜ਼ਤ ਦੇ ਰਹੇ ਆ।
ਹੂੰ ਹੂੰ
ਮੈਨੂੰ ਚੰਗਾ ਲੱਗਦਾ ਸੀ ਕਿ ਵੀ ਇੱਕ ਦਿਨ ਮੈਂ ਵੀ ਇੱਕ ਸਿੰਗਰ ਬਣੂੰਗਾ ਅਤੇ ਮੈਨੂੰ ਵੀ ਇਸ ਤਰ੍ਹਾਂ ਹੀ ਲੋਕ ਇੱਜ਼ਤ ਦੇਣਗੇ। ਅਤੇ ਮੈਂ ਆਪਦੇ ਫਾਦਰ ਸਾਹਿਬ ਜੀ ਦੇ ਸੁਪਨੇ ਨੂੰ ਲੈ ਕੇ ਚੱਲਾ ਹੋਇਆ, ਉਸ 'ਤੇ ਹੀ ਵਰਕ ਕਰ ਰਿਹਾ, ਅਤੇ ਮੇਰੇ ਚਾਚਾ ਜੀ ਮੈਨੂੰ ਸਿਖਾ ਰਹੇ ਨੇ, ਉਹਨਾਂ ਨਾਲ ਮੈਂ ਸ਼ਾਗਿਰਦੀ ਲਈ ਵੀ ਹੈ।
ਹੂੰ ਹੂੰ
ਸਾਡਾ ਪਟਿਆਲਾ ਘਰਾਣਾ ਜੀ, ਅਤੇ ਉਹ ਪਟਿਆਲਾ ਘਰਾਣਾ ਦੀ ਗਾਇਕੀ ਮੈਂ ਸਿੱਖ ਰਿਹਾ ਜੀ, ਕਲਾਸੀਕਲ ਸਿੰਗਿੰਗ।
ਹੂੰ। ਅੱਛਾ, ਕਲਾਸੀਕਲ ਸਿੰਗਿੰਗ ਜਿਹੜੀ ਕਿ ਮੁੱਢਾਂ ਤੋਂ ਹੁੰਦੀ ਆ ਰਹੀ, ਉਹ ਸਿੰਗਿੰਗ ਜਿਹੜੀ ਹੈਗੀ ਹੈ।
ਹਾਂਜੀ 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 ਹਾਂਜੀ
ਠੀਕ ਹੈ। ਜਿਸ ਤਰ੍ਹਾਂ ਸ਼ਾਨ, ਵੋਇਸ ਆਫ ਪੰਜਾਬ ਤੁਸੀਂ ਗਏ ਹਨਾ, ਇਸ ਤੋਂ ਅੱਗੇ ਦੇ ਹੁਣ ਕੀ ਸਟੈਪ ਹੈ? ਇਸ ਤੋਂ ਅੱਗੇ ਕੋਈ ਵੱਡਾ ਸਟੈਪ ਹੋਰ ਜ਼ਿੰਦਗੀ ਸੋਚਿਆ ਹੋਊਗਾ ਨਾ ਗਾਇਕੀ ਨੂੰ ਲੈ ਕੇ?
ਹਾਂਜੀ। ਮੇਰੇ ਹੁਣ 10th class 'ਚ ਆ ਮੈਂ, ਮੇਰੇ ਜਦੋਂ ਐਗਜ਼ਾਮਸ ਹੋ ਜਾਣਗੇ, ਸਿੱਖਣਾ ਤਾਂ ਮੈਂ ਲਾਈਫ ਟਾਈਮ ਤੱਕ ਹੈ, ਕਿਉਂਕਿ ਜੇ ਆਪਾਂ ਸਿੱਖਾਂਗੇ ਨਾ ਤਾਂ ਜਿਹੜੀ ਆਪਣੀ ਸਿੰਗਿੰਗ ਆ ਉਦੋਂ ਘਟਣਾ ਸਟਾਰਟ ਹੋ ਜਾਂਦੀ ਹੈ, ਡਾਊਨਫਾਲ ਸਟਾਰਟ ਹੋ ਜਾਂਦਾ ਸਿੰਗਿੰਗ ਦੇ ਵਿੱਚ।
ਹੂੰ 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 ਹੂੰ।
ਅਤੇ ਮੈਂ ਰਿਆਜ਼ ਕਰਦਾ ਰਹੂੰਗਾ, ਅਤੇ ਮੈਂ ਹੁਣ ਮੇਰਾ ਜਿਹੜਾ ਫੋਕਸ ਹੈ ਇੰਡੀਅਨ ਆਈਡਲ 'ਤੇ ਆ।
ਅੱਛਾ, ਇਸ ਤੋਂ ਬਾਅਦ ਇੰਡੀਅਨ ਆਈਡਲ ਦਾ ਸੋਚਿਆ ਕਿਆ?
ਹਾਂਜੀ, ਉਸ ਨੂੰ ਲੈ ਕੇ ਮੈਂ ਆਪਦੀ ਮਿਹਨਤ ਕਰ ਰਿਹਾ, ਹਾਰਡ ਵਰਕ ਕਰ ਰਿਹਾ, ਅਤੇ ਮੈਂ ਇੰਡੀਅਨ ਆਈਡਲ ਦੇ ਵਿੱਚ ਜਾ ਕੇ ਇੱਕ ਵਾਰੀ ਗਾਉਣਾ, ਉੱਥੇ ਮੈਂ ਪਰਫੋਰਮੈਂਸ ਦੇਣੀ ਹੈ।
ਹੂੰ। ਸਾਡੇ ਵੱਲੋਂ ਸ਼ਾਨ ਤੈਨੂੰ ਸ਼ੁਭ ਕਾਮਨਾਵਾਂ ਕਿ ਉੱਥੇ ਜਾ ਕੇ ਪੰਜਾਬ ਦਾ, ਬਠਿੰਡੇ ਦਾ ਸਾਡਾ ਖਾਸ ਕਰਕੇ ਨਾਮ ਰੌਸ਼ਨ ਕਰੇ ਤੇ ਲੋਕਾਂ ਨੂੰ ਪਤਾ ਲੱਗੇ ਕਿ ਬਠਿੰਡੇ ਸ਼ਹਿਰ ਦਾ ਕੋਈ ਸ਼ਾਨ ਦਿਲਰਾਜ ਮੁੰਡਾ ਹੈਗਾ ਨਵੀਂ ਉਮਰ ਦਾ।
ਬਹੁਤ
ਤੇ ਉਹਦੇ 'ਚ ਵੀ ਇੰਡੀਅਨ ਆਈਡਲ 'ਚ ਵੀ ਜੇ ਇਹ ਛੋਟਾ ਚੈਂਪ ਹੀ ਹੋਊਗਾ ਮੇਰੇ ਖਿਆਲ ਛੋਟੀ ਉਮਰ ਵਾਲਿਆਂ ਵਾਸਤੇ ਕਿ?
ਨਹੀਂ, ਇੰਡੀਅਨ ਆਈਡਲ ਦੇ ਵਿੱਚ ਜਿਹੜਾ ਛੋਟਾ ਹੁੰਦਾ, I think ਉਹ ਸੁਪਰਸਟਾਰ ਸਿੰਗਰਸ ਹੁੰਦਾ, ਇੰਡੀਅਨ ਆਈਡਲ ਵਾਲਿਆਂ ਵੱਲੋਂ ਹੀ ਹੁੰਦਾ ਉਹ, ਬਟ ਮੈਂ ਇੰਡੀਅਨ ਆਈਡਲ 'ਚ ਦੇਣਾ ਆਡੀਸ਼ਨ।
ਅੱਛਾ, ਹਾਂ, ਤੇ ਉਹਦੀ ਤਿਆਰੀ ਚੱਲ ਪਈ ਹੈ ਹੁਣੇ ਤੋਂ ਫਿਰ?
ਹਾਂਜੀ ਹਾਂਜੀ ਹਾਂਜੀ
ਕਿਉਂਕਿ ਉਹਦੀ ਜੇ ਕੰਪੀਟੀਸ਼ਨ ਦਾ ਲੈਵਲ ਵਧੂਗਾ ਹਨਾ, ਤਾਂ ਤਿਆਰੀ ਵੀ ਉਹਦੀ ਹੋਰ ਕਰਨੀ ਪਊ। ਤਿਆਰੀ ਚੱਲ ਰਹੀ ਹੈ ਫਿਰ?
ਹਾਂਜੀ ਹਾਂਜੀ।
ਤੇ ਕੀ ਲੱਗਦਾ, ਕੀ ਆਸਾਂ ਲੈ ਕੇ ਜਾਣਾ ਤੇ ਖਿੱਚ ਦਿਆਂਗੇ ਮੀਟਰ?
ਪੂਰਾ ਜੀ, ਧਮਾਲਾਂ ਪਾਵਾਂਗੇ ਉੱਥੇ ਜਾ ਕੇ। ਬਾਕੀ ਆਪਣੇ ਰਿਆਜ਼ 'ਤੇ ਡਿਪੈਂਡ ਆ, ਆਪਾਂ ਜਿੰਨਾ ਰਿਆਜ਼ ਕਰਾਂਗੇ ਉਨੀ ਆਪਣੀ ਗਾਇਕੀ ਜਿਹੜੀ ਹੋਰ ਵਧੂਗੀ।
ਤੇ ਜਿਵੇਂ ਇਹਦੇ ਵਿੱਚ ਹੁੰਦਾ ਨਾ ਕੰਪੀਟੀਸ਼ਨ ਸੀਗਾ ਜਿਹੜਾ ਆਪਣਾ ਵੌਇਸ ਆਫ ਪੰਜਾਬ, ਇਹਦੇ ਵਿੱਚ ਕਿਸ ਕਿਸ ਤਰ੍ਹਾਂ ਦੇ ਤੁਹਾਨੂੰ ਗਾਣੇ ਗਾਉਣੇ ਪੈਂਦੇ ਸੀ?
ਹਾਂਜੀ,
ਜਿਵੇਂ ਕੋਈ ਫੋਕ ਹੋ ਗਿਆ, ਕਲਾਸੀਕਲ ਹੋ, ਕਿਹੜੇ ਕਿਹੜੇ ਤਰ੍ਹਾਂ ਦੇ ਸੀਗੇ ਜ਼ਿਆਦਾ?
ਉਹ ਰਾਊਂਡਸ 'ਤੇ ਡਿਪੈਂਡ ਕਰਦਾ ਸੀ।
ਸਾਰੇ ਤਰ੍ਹਾਂ ਦੇ ਹੁੰਦੇ ਆ?
ਹਾਂਜੀ, ਕਿਉਂਕਿ ਕਈ ਵਾਰ ਮੈਸ਼ਅਪ ਰਾਊਂਡ ਹੁੰਦਾ, ਉਹ 'ਚ ਮੈਸ਼ਅਪ ਕਰਨਾ ਸੌਂਗਸ ਦਾ, ਫੋਕ ਰਾਊਂਡ 'ਚ ਫੋਕ ਗਾਉਣਾ, ਪੋਪ 'ਚ ਪੋਪ ਗਾਉਣਾ, ਸੂਫੀ 'ਚ ਸੂਫੀ ਰੰਗ।
ਹੂੰ। ਅੱਛਾ, ਤਾਂ ਹੁਣ ਸ਼ਾਨ ਆਪਣੇ ਦਰਸ਼ਕਾਂ ਨੂੰ ਕਿਹੜਾ ਗਾਣਾ ਸੁਣਾਓਗੇ?
ਹੁਣ ਮੈਂ ਤੁਹਾਨੂੰ ਜੀ ਆਪਦਾ ਹੀ ਗਾਣਾ ਸੁਣਾਉਂਗਾ ਜਿਹੜਾ ਕਿ ਸਚਿਨ ਅਹੂਜਾ ਜੀ ਨੇ ਕੀਤਾ, ਸਭ ਕੁਝ ਉਹਨਾਂ ਦੀਆਂ ਦੁਆਵਾਂ ਨਾਲ ਹੋਇਆ।
ਅੱਛਾ ਅੱਛਾ
ਮੇਰਾ ਤੇ ਰਾਜਵੀਰ ਦਾ ਗਾਣਾ ਰੀਸੈਂਟਲੀ 4 ਤਰੀਕ ਨੂੰ ਰਿਲੀਜ਼ ਹੋਇਆ।
ਅੱਛਾ, ਹੁਣੇ ਰਿਲੀਜ਼ ਹੋਇਆ, ਠੀਕ ਹੈ।
ਹਾਂਜੀ, Mohali Shehar ਹੈ ਗਾਣੇ ਦਾ ਨਾਮ, ਮੈਂ ਤੁਹਾਨੂੰ ਜ਼ਰਾ ਸੁਣਾਉਣਾ। ਹਾਏ ਰੁਲ ਗਈ ਏ ਡਿਗਰੀ ਤੇ ਰੁਲ ਗਈ ਜਵਾਨੀ, ਮੈਂ ਤਾਂ ਛੱਡੇ ਪਿੰਡ ਕੰਮ ਕਾਰ ਨੀ। ਤੇਰੇ ਪਿੱਛੇ ਕਿੰਨੇ ਕੀਤੇ ਲੈਕਚਰ ਸ਼ਾਰਟ, ਤਾਂ ਵੀ ਸਿਰੇ ਚੜਿਆ ਨਾ ਪਿਆਰ ਨੀ। ਰੁਲ ਗਈ ਏ ਡਿਗਰੀ ਤੇ ਰੁਲ ਗਈ ਜਵਾਨੀ, ਮੈਂ ਤਾਂ ਛੱਡੇ ਪਿੰਡ ਕੰਮ ਕਾਰ ਨੀ। ਤੇਰੇ ਪਿੱਛੇ ਕਿੰਨੇ ਕੀਤੇ ਲੈਕਚਰ ਸ਼ਾਰਟ, ਤਾਂ ਵੀ ਸਿਰੇ ਚੜਿਆ ਨਾ ਪਿਆਰ ਨੀ। 3B2 ਦੀ ਗੇੜੀ ਲੱਗੀ ਭੁੱਲੇ ਨਾ, ਹੋ ਨਾ ਹੀ ਭੁੱਲੇ ਮੈਨੂੰ ਤੇਰੇ ਤਿੱਖੇ ਨੈਣ ਵਹਿਰ ਨੇ। ਇੱਕ ਪੱਟ ਲਿਆ ਰਕਾਨੇ ਮੁੰਡਾ ਤੇਰੀਆਂ ਯਾਦਾਂ ਨੇ, ਦੂਜਾ ਤੇਰੇ Mohali Shehar ਨੇ। ਇੱਕ ਪੱਟ ਲਿਆ ਰਕਾਨੇ ਮੈਨੂੰ ਤੇਰੀਆਂ ਯਾਦਾਂ ਨੇ, ਦੂਜਾ ਤੇਰੇ Mohali Shehar ਨੇ, ਤੇਰੇ Mohali Shehar ਨੇ।
ਕਿਆ ਬਾਤ ਹੈ, ਕਿਆ ਬਾਤ ਹੈ। ਮੈਨੂੰ ਲੱਗਦਾ ਕਿ ਇਹ ਗਾਣਾ ਤੁਹਾਡਾ ਬਹੁਤ ਤਰੱਕੀਆਂ ਕਰੂਗਾ ਤੇ ਮੋਹਾਲੀ ਟ੍ਰੈਂਡਿੰਗ 'ਚ ਚੱਲ ਰਿਹਾ ਹੈ, ਕਿਆ ਬਾਤ ਹੈ।
ਹਾਂਜੀ, ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਇੰਸਟਾਗ੍ਰਾਮ। ਹਾਂਜੀ
ਤੇ Mohali Shehar ਗਾਣਾ ਹੈ ਤੇ YouTube ਤੇ ਵੀਰ ਕਿਸੇ ਨੇ ਸੁਣਨਾ ਹੈ ਨਾ, ਤਾਂ ਸ਼ਾਨ ਦਿਲਰਾਜ ਜਾਂ ਫਿਰ Mohali Shehar ਭਰ ਕੇ ਤੇ
ਹਾਂਜੀ ਹਾਂਜੀ, Mohali Shehar ਲਿਖੋ ਤੁਸੀਂ, ਮਿਊਜ਼ਿਕ ਬੈਂਕਸ ਕੰਪਨੀ ਵੱਲੋਂ ਰਿਲੀਜ਼ ਹੋਇਆ।
ਠੀਕ ਹੈ।
ਹਾਂਜੀ
ਤੇ ਇੱਕ ਆਪਣਾ ਕੋਈ ਫੋਕ ਰੰਗ ਦੇ ਵਿੱਚ ਕੋਈ ਜਿਵੇਂ ਕੋਈ ਮਿਰਜ਼ਾ, ਉਹ ਗਾ ਲੈਂਦੇ ਹੋ?
ਹਾਂਜੀ ਹਾਂਜੀ ਹਾਂਜੀ।
ਉਹ ਗਾ ਕੇ ਸੁਣਾਓਗੇ?
ਹੋ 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 ਜੱਟ ਚੜਦੇ ਮਿਰਜ਼ੇ ਖਾਨ ਨੂੰ ਵੱਡੀ ਭਾਬੀ ਲੈਂਦੀ ਤੰਮ, ਵੇ ਮੈਂ ਕਦੇ ਨਾ ਦਿਓਰ ਵੰਗਾਰਿਆ, ਜੱਟਾ ਕਦੇ ਨਾ ਆਇਓ ਕੰਮ। ਵੇ ਮੈਂ ਕਦੇ ਨਾ ਦਿਓਰ ਵੰਗਾਰਿਆ ਵੰਗਾਰਿਆ, ਜੱਟਾ ਕਦੇ ਨਾ ਆਇਓ ਕੰਮ ਵੇ। ਹਾ ਏ ਹਾ ਏ ਹਾ। ਅੱਗੇ ਮੈਨੂੰ ਯਾਦ ਨਹੀਂ ਗਈ।
ਕਿਆ ਬਾਤ ਹੈ ਜੀ, ਬਹੁਤ ਵਧੀਆ, ਬਹੁਤ ਵਧੀਆ। ਮੈਨੂੰ ਲੱਗਦਾ ਕਿ ਜਿਹੜੀ ਗਾਇਕੀ ਹੈ ਤੇਰੀ ਬਹੁਤ ਅੱਗੇ ਤੱਕ ਜਾਊਗੀ, ਇੰਡੀਅਨ ਆਈਡਲ 'ਚ ਵੀ ਜਾ ਕੇ ਆਪਣਾ ਪੱਕਾ ਨਾਮ ਰੋਸ਼ਨ ਕਰੇਂਗਾ। ਹੋਰ ਅੱਗੇ ਦੀਆਂ ਕੀ ਕੀ ਪਲੈਨਿੰਗਾਂ? ਹਜੇ ਤਾਂ ਵੈਸੇ ਉਮਰ ਛੋਟੀ ਹੈ, ਪੜ੍ਹਾਈ ਵੀ ਚੱਲਦੀ ਹੋਣਾ, ਨਾਲ ਨਾਲ ਗਾਇਕੀ, ਸਾਰਾ ਕੁਝ ਮੁਸ਼ਕਿਲ ਹੁੰਦਾ।
ਹਾਂਜੀ,
ਅੱਗੇ ਦੀਆਂ ਕੀ ਪਲੈਨਿੰਗਾਂ ਸੋਚ ਰੱਖੀਆਂ?
ਅੱਗੇ ਦੀ ਮੈਂ ਬਸ ਇੰਡੀਅਨ ਆਈਡਲ ਦੀ ਸੀ।
ਬਸ ਕਹਿ ਦੇਖੋ ਜੀ, ਬੜਾ ਸਮਝਦੇ ਨਾ, ਠੰਮੇ ਨਾ ਬੋਲੋ ਵੀ।
ਆਰਾਮ ਨਾਲ।
ਅੱਗੇ ਦਾ ਜੀ ਅਸੀਂ ਹੋਰ ਵਧੀਆ ਵਧੀਆ ਗਾਣੇ ਲੈ ਕੇ ਆਵਾਂਗੇ। ਮੈਂ ਪੜ੍ਹਾਈ ਵੀ ਕਰ ਰਿਹਾ ਨਾਲ ਨਾਲ ਔਰ ਰਿਆਜ਼ ਵੀ ਚੱਲ ਰਿਹਾ, ਔਰ ਅਸੀਂ ਪੰਜਾਬੀ ਗਾਇਕੀ ਦੀ ਸੇਵਾ ਦੇ ਵਿੱਚ ਹੋਰ ਵਧੀਆ ਵਧੀਆ ਗਾਣੇ ਜੋ ਸਾਡੇ ਸੱਭਿਆਚਾਰ ਨੂੰ ਪ੍ਰਮੋਟ ਕਰਨ, ਜੋ ਅਸੀਂ ਪਰਿਵਾਰਕ ਗਾਣੇ ਵੀ ਗਾਵਾਂਗੇ ਔਰ ਜਿਹਦੇ ਨਾਲ ਸਾਡੇ ਪੰਜਾਬੀ ਪਰਿਵਾਰ ਲੁਤਫ ਵੀ ਲੈਣ, ਇੰਜੋਏ ਕਰਨ।
ਪਹਿਲਾਂ ਮੈਂ ਕਹਾਂ ਵੀ
ਬਸ ਜਿਸ ਤਰ੍ਹਾਂ ਨਾਲ ਈਜ਼ੀ ਲੱਗਦਾ, ਜਿੱਦਾਂ ਈਜ਼ੀ ਲੱਗਦਾ, ਕੋਈ ਵਰਡ ਫਾਰਮਲ ਨਹੀਂ, ਜਿੱਦਾਂ ਠੀਕ ਲੱਗਦਾ ਉਹ।
ਹਾਂਜੀ, ਅੱਗੇ ਹੁਣ ਮੇਰੀ ਸਟੱਡੀ ਵੀ ਚੱਲ ਰਹੀ ਹੈ, ਨਾਲ ਨਾਲ ਰਿਆਜ਼ ਵੀ ਚੱਲ ਰਿਹਾ ਅਤੇ ਮੈਂ ਅੱਗੇ ਪੰਜਾਬੀ ਸੱਭਿਆਚਾਰ ਨੂੰ ਲੈ ਕੇ ਵਧੀਆ ਵਧੀਆ ਗਾਣੇ ਆਪਣੇ ਪੰਜਾਬ ਲਈ ਲੈ ਕੇ ਆਊਂਗਾ, ਵੀ ਜਿਹੜੇ ਵੀ ਪੰਜਾਬੀ ਪਰਿਵਾਰ ਨੇ ਲੁਤਫ ਲੈਣ, ਇੰਜੋਏ ਕਰਨ, ਅਤੇ ਮੈਂ ਵਧੀਆ ਵਧੀਆ ਸੱਭਿਆਚਾਰਕ ਗਾਣੇ ਲੈ ਕੇ ਆਊਂਗਾ ਸਾਰਿਆਂ ਲਈ।
ਬਹੁਤ ਵਧੀਆ ਸੋਚ ਹੈ। ਤੇ ਮੈਂ ਇੱਕ ਗੱਲ ਕਹਿ ਸਕਦਾ ਹਾਂ ਨਾ ਕਿ ਇਹ ਜਿਹੜਾ ਬੱਚਾ ਹੈ, ਇਹ ਆਪਣੀ ਆਵਾਜ਼ ਦੇ ਦਮ 'ਤੇ ਅੱਗੇ ਆਉਣ ਵਾਲਾ ਬੱਚਾ, ਨਾ ਕਿ ਪੈਸੇ ਦੇ ਦਮ 'ਤੇ ਅੱਗੇ ਆਉਣ ਵਾਲਾ, ਕਿਉਂਕਿ ਅੱਜ ਕੱਲ੍ਹ ਬਹੁਤੇ ਸਿੰਗਰ ਆਪਾਂ ਨੂੰ ਪਤਾ ਕਿ ਆਟੋ ਟਿਊਨਰਾਂ ਦੇ ਨਾਲ ਗਾਉਂਦੇ ਆ, ਜਿਨ੍ਹਾਂ ਨੂੰ ਕਿ ਸ਼ਾਇਦ ਮੇਰੇ ਵਰਗੇ ਹੀ ਹੁੰਦੇ, ਜਿਨ੍ਹਾਂ ਨੂੰ ਗਾਉਣਾ ਆਉਂਦਾ ਵੀ ਨਹੀਂ ਹੁੰਦਾ, ਬਸ ਉਹ ਕਿਵੇਂ ਨਾ ਕਿਵੇਂ ਜੁਗਾੜ ਲਾ ਲੂ ਕੇ ਗਾ ਲੈਂਦੇ ਆ। ਪਰ ਇਹ ਉਹ ਬੱਚਾ ਜਿਹੜਾ ਕਿ ਆਪਣੀ ਆਵਾਜ਼ ਦੇ ਦਮ 'ਤੇ ਗਾਉਂਦਾ ਤੇ ਗਾਇਕੀ ਉਹਨੇ ਆਪਾਂ ਨੂੰ ਚੱਲਦੀ ਵੀਡੀਓ ਦੇ ਵਿੱਚ ਸੁਣਾ ਵੀ ਦਿੱਤੀ ਹੈ, ਕਿਉਂਕਿ ਐ ਨਹੀਂ ਹੈਗਾ ਕਿ ਸਿਰਫ ਸਟੂਡੀਓ ਦੇ ਵਿੱਚ ਜਾ ਕੇ ਗਾ ਤਾ, ਉਹ ਗੱਲ ਨਹੀਂ ਹੈ। ਲਾਈਵ ਜਿਹੜੀ ਗਾਇਕੀ ਹੁੰਦੀ ਨਾ, ਅਸਲ ਗਾਇਕੀ ਹੁੰਦੀ ਹੈ। ਜਿਹੜਾ ਬੱਚਾ ਲਾਈਵ ਗਾ ਸਕਦਾ ਨਾ, ਉਹ ਕਿਤੇ ਵੀ ਗਾ ਸਕਦਾ। ਸੋ ਇਹੋ ਜਿਹੇ ਬੱਚਿਆਂ ਨੂੰ ਆਪਾਂ ਨੂੰ ਸਪੋਰਟ ਕਰਨਾ ਚਾਹੀਦਾ, ਕਿਉਂਕਿ ਇਹੋ ਜਿਹੇ ਬੱਚੇ ਅੱਗੇ ਜਾ ਕੇ ਮਾਸਟਰ ਸਲੀਮ ਜਾਂ ਫਿਰੋਜ਼ ਖਾਨ ਜਾਂ ਨਸਰਤ ਫਤਿਹ ਅਲੀ ਖਾਨ, ਉਹਨਾਂ ਦੇ ਲੈਵਲ 'ਤੇ ਇਹੀ ਬੱਚੇ ਜਾਣੇ ਆ ਜਿਹੜੇ ਕਿ ਅੱਜ ਵਧੀਆ ਗਾਉਂਦੇ ਆ। ਇੰਨੀ ਛੋਟੀ ਉਮਰ ਦੇ ਵਿੱਚ ਬੱਚਾ ਐਡਾ ਸੋਹਣਾ ਗਾ ਲੈਂਦਾ। ਸੋ ਇਹੋ ਜਿਹੇ ਬੱਚਿਆਂ ਨੂੰ ਜ਼ਰੂਰ ਸਪੋਰਟ ਕਰੋ। ਸ਼ਾਨ ਦਿਲਰਾਜ ਨਾਮ ਹੈ ਬੱਚੇ ਦਾ, ਇੰਸਟਾਗ੍ਰਾਮ ਪ੍ਰੋਫਾਈਲ ਹੋਊਗੀ ਨਾ? ਤੇ ਉਹ ਹਾਂ, ਤੇ ਉੱਥੇ ਜਾ ਕੇ ਫੋਲੋ ਵੀ ਜ਼ਰੂਰ ਕਰੋ, ਇਹੋ ਜਿਹੇ ਬੱਚਿਆਂ ਨੂੰ ਸਪੋਰਟ ਕਰੋ।
ਹਾਂਜੀ, ਦ ਸ਼ਾਨ ਦਿਲਰਾਜ ਮਿਊਜ਼ਿਕ।
ਤੇ ਬਾਕੀ ਆਪਣੀ ਵੀਡੀਓ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਤੇ ਜੇ ਸਾਡੀਆਂ ਵੀਡੀਓ ਚੰਗੀਆਂ ਲੱਗਦੀਆਂ ਤਾਂ ਸਾਨੂੰ ਫੋਲੋ ਜ਼ਰੂਰ ਕਰਿਓ ਜੀ, ਤੇ ਕਮੈਂਟ ਕਰਕੇ ਆਪਣੀ ਸਲਾਹ ਜ਼ਰੂਰ ਦੇ ਦਿਓ ਬੱਚੇ ਦੀ ਗਾਇਕੀ ਕਿਵੇਂ ਲੱਗੀ ਹੈ ਜੀ। ਬਹੁਤ ਬਹੁਤ ਧੰਨਵਾਦ ਜੀ।